ਲਓ ਜੀ ਬਾਈ, ਆ ਬੰਦੇ ਨੂੰ ਦਿੱਤਾ ਤਾਂ ਇੱਕ ਵਜੇ ਦਾ ਟਾਈਮ, ਡੇਢ ਵਜੇ ਦਾ, ਇਹਨੇ ਕਰ ਲਿਆ ਫੋਨ ਬੰਦ। ਫਿਰ ਭੂਰੀ ਨੇ ਇੱਕੇ ਸਲਾਹ ਦਿੱਤੀ, ਕਹਿੰਦਾ ਘਰੇ ਦੱਬਣਾ ਹੈ ਪੂਰੀ। ਹਾਂ
ਨਾ ਸੁੱਤਾ ਪਿਆ ਰਜਾਈ ਦੀ ਭੇਟੀ ਲੈ।
ਮੈਂ ਸਹੀ ਟਾਈਮ ਮੈਂ ਸਹੀ ਟਾਈਮ ਦੱਸਿਆ ਤਾਂ ਡੇਢ ਵਜੇ।
ਧੁੱਪਾਂ ਦੇ ਲੈ ਗਏ ਜੀ ਆ।
ਨਹੀਂ, ਪ੍ਰਧਾਨ ਆਇਆ, ਪ੍ਰਧਾਨ ਕਹਿੰਦਾ ਰੋਪੜ ਨੂੰ ਚੱਲ, ਤੈਂ ਫੋਨ ਬੰਦ ਕਰਿਆ ਪਿਆ।
ਹੂੰ ਹੂੰ
ਕਹਿੰਦਾ ਤੂੰ ਝੂਠ ਵੀ ਬੋਲ ਸਕਦਾ, ਹੁਣ ਮੈਂ ਤਾਂ ਝੂਠਾ ਪੈ ਗਿਆ।
ਹੁਣ ਇਹ ਝੂਠਾ ਪੈ ਗਿਆ ਤੈਨੂੰ ਠਾਲ ਕੇ ਲੈ ਕੇ ਆਉਣਾ।
ਪ੍ਰਧਾਨ ਕਹਿੰਦਾ ਮੋਟਰਸਾਈਕਲ ਖੜਾ ਦਿਓ, ਕੱਲਾ ਆ ਜਾਊਗਾ। ਮੈਂ ਕਿਹਾ ਕੱਲੇ ਨੇ ਉਹਨੇ ਆਉਣਾ ਨਹੀਂ ਹੈਗਾ,
ਹਾਂ, ਕੱਲਾ ਆਉਣੇ ਵਾਲਾ ਹੈਗਾ ਉਹ।
ਦੋ ਜਾਣੇ ਇਹਨੂੰ ਚੱਕ ਕੇ ਲਿਆਏ ਆ। ਹਮਨੇ ਸੌਂਦਾ ਕਾ ਤੇ ਯਾਰ ਪੂਰੀ ਸੌ ਲੈਦਾ ਮੁੰਡਾ।
ਉਹ ਨੀਂਦ ਆ ਗਈ ਤੀ ਯਾਰ।
ਸੌ ਜਾਂਦਾ।
ਪੂਰੀ ਚਾਰ ਮਿਸ ਕਾਲਾਂ ਆਈਆਂ ਮੇਰੀਆਂ ਤਾਂ ਬੱਲੇ ਆ।
ਗੋਲੂ ਬਾਈ ਦੀ ਵੀ ਆਈ ਹੋਊਗੀ, ਦੇਖੀ ਆਈ ਵੀ ਆ
ਹਾਂ, ਚੁਰਾਨਵੇਂ ਇੱਕ ਸੌ ਛਿਹੱਤਰ ਪੰਜਾਹ ਪੰਜ ਸੌ ਸੱਤ ਸੌ ਚੁਰੰਜਾ।
ਸੱਤ ਸੌ ਚੁਰੰਜਾ।
ਹਾਂ,
ਦੇਖ ਲੈ ਫਿਰ ਕਰਿਆ ਨਾ, ਇੱਥੇ ਸਾਡੇ ਕੋਲ ਖੜਾ ਤਾ।
ਹੂੰ
ਇੱਕ ਵੀਹ ਤੇ ਇੱਕ ਅਠਾਰਾਂ। ਮੈਂ ਇਹਨੂੰ ਕਿਹਾ ਡੇਢ ਵਜੇ ਆ ਜੀ, ਮੈਂ ਪੂਰੇ ਡੇਢ ਵਜੇ ਉੱਠ ਗਿਆ ਨਾ।
ਹੂੰ ਇਹ ਨਿਆਣਾ ਤਾਂ ਨਾ ਇਸੇ ਲੋ ਬਾਈ ਸਾਹ ਧੰਨ ਦਾ ਬੰਦਾ ਦੇ ਲੈ ਸਾਰੀ ਰਾਤ ਦਾ ਸੁੱਤਾ ਪਿਆ ਇੱਕ ਵਜੇ।
ਪੂਰੀ ਮੇਰੀ ਗੱਲ ਸੁਣ, ਤੂੰ ਫੋਨ ਤੂੰ ਫੋਨ ਚਲਾਉਂਦਾ ਏ, ਤੈਨੂੰ ਹੈ ਪੂਰੀ ਫੋਨ ਚਲਾ ਕੇ ਨੀਂਦ ਤਾਂ ਨਹੀਂ ਆਉਂਦੀ?
ਚਾਹ ਤਾਂ ਨਹੀਂ ਪੀਣੀ ਦੀ ਲੋੜ ਤੈਨੂੰ ਹਨਾ? ਹੁਣ ਤਾਂ ਰੋਟੀ ਦੀ ਉਹ ਨਾ
ਹਾਂ,
ਮੈਨੂੰ ਆ ਜਾਂਦੀ ਹੈ,
ਤੈਨੂੰ ਇਹ ਨਹੀਂ ਵਧੀਆ ਗੱਲ
ਤਾਂ ਹੀ ਤਾਂ ਫੋਨ ਚਲਾ ਕੇ ਮਾੜਾ ਧੁੱਪ ਹੀ
ਪੂਰੀ ਨੇ ਵੀ ਐਂ ਤਾਂ ਘੰਟਾ ਖੰਡ ਫੋਨ ਚਲਾਇਆ, ਨੀਂਦ ਆਈ ਨਹੀਂ ਹੈਗੀ।
ਮੰਨਤਾ ਹੀ ਗੱਲ।
ਆ ਦੇ। ਕਿਆ ਕਹਿੰਦਾ?
ਹਾਂ
ਕਹਿੰਦੇ ਸਾਰੀ ਰਾਤ ਸੁੱਤਾ ਪਿਆ। ਲੈ
ਕੌਣ
ਹੋਰ ਕੀ ਆ?
ਤੂੰ, ਮੈਂ ਕਦ ਤੱਕ ਸੁੱਤਾ ਪਿਆ? ਪੁੱਛ ਲੈ ਇਹਦੇ ਕੋਲ ਸਵੇਰੇ ਆ ਕੇ ਗਿਆ।
ਰਾਤ ਨੂੰ ਹੋਰ ਤੂੰ ਕਿੱਥੇ ਗਿਆ ਮੇਰਾ?
ਸਵੇਰੇ ਦਿਖਿਆ ਤਾਂ ਹੈ ਨਹੀਂ ਸਾਨੂੰ ਤੂੰ।
ਨਾ ਨਾ, ਇਹਦੇ ਕੋਲ ਤਾਂ ਸਵੇਰੇ
ਲੈ ਉਹ ਬਹਿ ਜਾ।
ਨਹੀਂ ਪੂਰੀ ਭਾਈ ਮੇਰੇ ਪਾਇਆ ਅੱਠ ਵਜੇ ਤੋਂ ਬਾਅਦ ਮੈਂ ਨੌ ਵਜੇ ਰਾਤ ਨੂੰ ਕੋਈ ਨਹੀਂ ਆਇਆ ਹੈਗਾ ਕਿਤੇ ਕਹੇ ਰਾਤ ਨੂੰ ਮੇਰੇ ਕੋਲ ਹੈ।
ਲੈ ਫੇਰ
ਸਵੇਰੇ ਸਾਜਰੇ ਉੱਠਿਆ, ਮੈਸਾਂ ਦਾ ਕੰਮ ਨਿਬੇੜਿਆ, ਕੰਮ ਨਿਬੇੜ ਕੇ ਹੁਣ ਵੀ ਪਾਣੀ ਪਿਲਾਇਆ ਪਿਆ, ਪੰਜ ਵਜੇ ਕੱਖ ਪਾਉਣੇ ਬਸ,
ਹਾਂ ਹਾਂ
ਆਉਨੇ ਰੁਪਿਆ ਤੈਨੂੰ ਚਾਰ ਲੱਖ ਰੁਪਏ ਦੇ ਦੂਗਾ, ਜਿੰਨੇ ਵੀ ਮੇਰੇ ਖੇਤ ਮਾਰੇ ਚੂਹੇ ਫੜ ਕੇ ਆਪਣੇ ਖੇਤ ਮਾ ਛੱਡਿਆ।
ਕੰਮ ਆਪਣੇ ਨਿਬੜੇ ਵੇ। ਹਾਂ,
ਤੁਹਾਡੇ ਨਾਲ ਗੰਨੇ ਵਾਲੇ ਚੂਹੇ ਸਾਡੇ ਆ ਗਏ, ਆਪਣੇ ਚੂਹੇ ਫੜ ਲਈ।
ਗੰਨਾ ਤਾਂ ਹੈ ਵੀ ਨਹੀਂ ਤੇ ਜਵੀ ਹੈ, ਜਵੀ ਨੂੰ ਤਾਂ ਉਹਨਾਂ ਨੇ ਹੋਰ ਖਾਣਾ,
ਇਹਨਾਂ ਦੇ ਗੰਨ- ਇਹਨਾਂ ਦੇ ਆਏ ਗੰਨੇ ਵਾਲੇ, ਇਹਨਾਂ ਦੇ ਗੰਨੇ ਵਾਲੇ ਜਿੰਨੇ ਵੀ ਆ ਸਾਰੇ
ਚੂਹੇ ਦਾ ਤੁਹਾਡੇ ਹੀ ਵਾਲੇ ਪਏ ਉਹ।
ਜਵੀ ਨੂੰ ਤਾਂ ਉਹਨਾਂ ਨੇ ਹੋਰ ਖਾਣਾ ਹੈ।
ਨਹੀਂ ਆਉਣਾ ਤੁਹਾਡੇ ਹੀ ਆ, ਮੁੜ ਕੇ ਉਹਨਾਂ ਨੇ ਲੋਟ ਕਰਨੇ ਆ ਮਿੱਠੇ ਮਿੱਠਾ ਪੂਰੇ। ਅੱਜ ਮੈਂ ਕਹਿੰਦਾ ਅਸੀਂ ਮੰਥਾ ਅੱਜ ਨਾ ਅਸੀਂ ਮੱਥਾ ਟੇਕ ਕੇ ਆਉਣਾ ਮੰਦਿਰ 'ਚ।
ਨਹੀਂ ਕਰ ਗਿਆ।
ਉਹ ਨਹੀਂ ਦੋ
ਠੀਕ ਆ ਨਾ, ਖੜ ਜਾਂਦੇ ਮੈਂ ਮੰਦਰ ਚ ਮੱਥਾ ਟੇਕਣ।
ਹੂੰ ਗਣੇਸ਼ ਜੀ ਨੇ ਮੰਦਿਰ ਮਾ ਮੱਥਾ ਟੇਕਣਾ, ਇਹ ਬਾਬਾ ਜੀ ਆਪਣੇ ਜਾਨਵਰ ਫਿਲਹਾਲ
ਪਤਾ ਨਹੀਂ ਯਾਰ।
ਉਹ ਬਰਫੀ ਦਾ ਡੱਬਾ ਰੱਖਣਾ ਪੈਂਦਾ ਤਾਂ ਫਿਰ ਮੱਥਾ ਟੇਕਣਾ ਤਾਂ ਲੱਗਦਾ ਉੱਥੇ।
ਦੋ ਲੱਡੂ ਲੈ ਜਾਣੇ ਸੀ।
ਲੱਡੂਆਂ ਨਾਲ ਕੋਈ ਨਹੀਂ ਮੰਨਦਾ।
ਉਹ ਤੂੰ ਮੈਨੂੰ ਇਹ ਬਰਫੀ ਦੇ ਦੇ, ਮੈਂ ਫੜ ਲੂੰਗਾ। ਮੈਂ ਤੇ ਪੂਰੀ ਚੱਲ ਪੂਰੀ ਫੜ ਲਈ ਆਪਾਂ, ਕੜਕੀ ਲੈ ਕੇ ਬਹਿ ਜਾਣਾ ਸੀ ਦੋਵਾਂ ਨੇ, ਕੜਕੀ ਕੜਕੀ ਲਾ ਦੇਣੀ ਆਲੇ ਦੁਆਲੇ।
ਲਿਆ ਹਾਂ ਪੰਜ ਸੱਤ ਕੜਕੀਆਂ ਲਾਏ ਹੁਣ ਇੱਕ ਚ ਤਾਂ ਫੜੂਗੇ ਹੀ।
ਅੱਜ ਪਾਰਟੀ ਕਰ ਦੇਣੀ ਪੂਰੀ, ਮੁੰਡੇ ਨੂੰ ਉਹ ਖਿਲਾ ਦੇਣਾ,
ਕਿਆ?
ਗੋਲ ਗੱਪੇ ਖਿਲਾ ਰਹੇ ਨੇ ਅੱਜ।
ਬਿਸਕੁਟਾਂ ਦਾ ਪੈਕਟ ਪੰਜ ਵਾਲਾ ਪਾਰਲੇ ਜੀ ਦਾ,
ਆਇਆ ਪੂਰੀ ਗੋਲ ਗੱਪੇ ਖਿਲਾਵਾਂ ਚੱਲੀ ਅੱਡੇ 'ਤੇ।
ਪੰਜ ਰੁਪਏ ਦਾ ਪਾਰਲੇ ਦਾ ਪਟ ਪੈਕਟ ਪੈਕਟ ਖਿਲਾ ਦੇ ਇਹਨੂੰ।
ਹਾਂ ਚੱਲ।
ਜੇ ਅੱਡੇ 'ਤੇ ਗੋਲ ਗੱਪੇ ਵਾਲਾ ਹੋਇਆ ਖਿਲਾ ਕੇ ਲਿਆਵਾਂ, ਚੱਲ ਚੱਲੀ।
ਉਹ ਹੀ ਨਹੀਂ ਆਇਆ, ਉਹ ਦੋ ਵਜੇ ਆਉਂਦਾ ਤਿੰਨ।
ਉਹ ਟਾਈਮ ਉਹਦਾ।
ਹੂੰ
ਅਮਨੇ ਦਾ ਬਾਪੂ ਆ ਗਿਆ, ਕਹਿੰਦਾ ਸਕੂਟਰੀ 'ਚ ਤੇਲ ਪਾਇਆ ਵਾ ਬਾਪੂ ਨੇ, ਤੇਲ ਫੂਕ ਦੇਣਾ, ਕਿੰਨੀ ਟੈਨਸ਼ਨ।
ਤੇਲ ਫੁੱਕ ਦੇਣਾ ਨਾ।
ਹਾਂ,
ਹਾਂ ਹੋ ਗਿਆ,
ਤੇ ਕਹਿਣਾ ਤੁਸੀਂ ਸਾਰਾ ਦਿਨ ਘੁੰਮੀ ਜਾਂਦੇ, ਤੇਲ ਕਿੱਥੇ ਗਿਆ?
ਤੇਲ ਆ ਫੂਕ ਦੇਣਾ।
ਹਾਂ ਉੱਪਰ ਦੇਖਣ ਚੱਲਿਆ, ਕਹਿੰਦਾ ਕੱਲ ਦਾ ਵੱਧ ਗਿਆ ਕਿ ਘਟ ਗਿਆ।
ਉਹ ਨਹੀਂ ਪੂਰੀ ਟਰੈਕਟਰ ਦੇਖਣ ਗਿਆ ਉਹ ਛੱਤੀ ਦੀ।
ਸੱਤੀ ਦੀ ਦੇਖਣ ਗਿਆ
ਹਾਂ ਹਾਂ,
ਨਾ ਨਾ
ਤਾਂ ਹੀ ਨੀਲਾ ਕੋਟ ਪਾਉਣ ਲੱਗ ਗਿਆ।
ਉਹ ਜੱਗੇ ਨੇ ਸਟੇਟਸ ਲਾ ਉਹਦੇ ਉਹਤੇ ਲਾਤਾ WhatsApp ਪਰ ਫੋਟੋ,
ਥੈਲਾ ਜਿਹਾ ਮੈਂ
ਹੂੰ।
ਮੇਰਾ
ਤੂੰ ਨੀਲਾ ਕੋਟ ਪਾਉਣ ਲੱਗ ਗਿਆ, ਅਸਰ ਹੋ ਗਿਆ ਤੁਹਾਡੇ ਪਰ।
ਇਹ ਕਹਿੰਦਾ ਕੋਈ ਚੱਲਦਾ ਦੇਖ ਲੈ, ਮੈਂ ਕਿਹਾ ਚੱਲਦਾ
ਇੱਕ ਹੋਰ ਉੱਠਦਾ, ਛੇ ਜਾਣੇ ਹੋ ਗਏ।
ਹਾਂ ਹੈਗਾ ਪਿੰਡ 'ਚ।
ਹਾਂ। ਹੂੰ।
ਉਹ ਪੂਰੀ ਮੈਨੂੰ ਐਂ ਦੱਸ, ਇਹ ਮੈਨੂੰ ਕਹਿੰਦਾ ਚੱਲਦਾ ਦੇਖ ਲੈ, ਜੇ ਚੱਲਦਾ ਆਪਾਂ ਨੂੰ ਸਤਾਰਾਂ ਅਠਾਰਾਂ ਮਾਡਲ ਵੀ ਠੀਕ ਮਿਲ ਜਾਊਗਾ, ਉਹ ਵੀ
ਮੈਂ ਕਹਿੰਦਾ ਏਜੰਸੀ ਵਾਲੋ ਕਿ
ਉਹ ਠੀਕ ਆ, ਸਤਾਰਾਂ ਸਾਲ ਮਾਡਲ
ਮਾੜਾ ਨਹੀਂ ਹਨਾ।
ਪੂਰੀ ਫੇਰ ਇੱਕ ਤੈਨੂੰ ਹੋਰ ਹਾਲ ਦੱਸਦਾ ਤੇ ਏਜੰਸੀਆਂ ਨੂੰ ਕਿ ਇੱਕ ਘੋੜਾ ਮਾਰੀ ਦਾਰ ਦੋ ਛੇ ਸੱਤ ਟਰੈਕਟਰ ਦਾ ਘੋੜੇ ਪਾਏ ਜਾਂਦੇ ਆ।
ਠੀਕ ਆ। ਆ ਜਾਣੇ ਆ ਜਾਣੇ ਆ।
ਹਾਂ
ਖੇਤਾਂ ਨੂੰ ਇੱਕ ਟਰੈਕਟਰ ਪਿੱਛੇ ਲੱਖ ਰੁਪਏ ਚੜਨਾ ਚਾਹੀਦਾ
ਹਾਂ, ਘੋੜੇ ਹੀ ਆਉਣਾ ਸਿੱਧਾ ਹੀ ਉਰੀ ਆ ਗਏ ਖੱਤੀ ਵੀ।
ਘੋੜਾ ਹੀ ਆਉਂਦਾ ਏ ਜਿਹੜਾ ਪੰਪਾਂ 'ਤੇ ਖੜਾ ਹੁੰਦਾ।
ਹੁਣ ਤਾਂ ਖੇਤ ਵੀ ਉਹ ਖੇਤ ਵੀ ਵਿਹਲਾ, ਇੱਥੇ ਨੂੰ ਤਾਰੀ ਜਾਣੇ ਆ।
ਪੂਰੀ ਅੱਜ ਨਾ ਟਰੈਕਟਰ ਦਾ ਜਿਹੜਾ ਹੁੰਦਾ ਆਪਣਾ ਸਾਝ ਲੈਣੇ ਵਾਲਾ, ਮੈਂ ਘਰ ਦੇਖਣ ਲੱਗ ਗਿਆ, ਉਹ ਹਿੱਲਦਾ ਬਹੁਤ ਆ।
ਹਾਂ ਹਾਂ।
ਛੋ ਚੱਕੀ ਉਹਨੇ ਦੋਹੇ ਨਟ ਗਿਰੇ ਪਏ ਤੇ ਉਹ ਤਾਂ ਆਏ ਆਏ ਹਿੱਲੇ ਕਰੇ, ਮੈਂ ਲੈ ਵੀ ਏਅਰ ਕੈਲੰਡਰ ਦਾ ਗਿਰੇ ਜਾਣਾ ਤਾਂ ਸਾਜਰੇ ਫੇਰ ਦੋਹੇ ਨਟ ਕਸੇ।
ਹਾਂ।
ਜਾਂ ਕੱਲਦਾ ਦਾ ਨਟ ਜਾ ਮੈਂ ਇਹਦੇ ਕੋਲ।
ਤੇ ਕੱਲ ਉਦਣ ਰੇਤਾ ਲੈਣ ਗਏ, ਪਿੱਛੇ ਹੁੱਕ ਵਾਲੇ ਸਾਰੇ ਨਟ ਢਿੱਲੇ ਉਹ ਕਸੇ, ਉਹ ਵੀ ਢਿੱਲੇ ਹੋ ਜਾਂਦੇ।
ਹੂੰ, ਹੋ ਜਾਂਦੇ ਆ, ਹੋ
ਹੈਂ
ਕੱਲ ਇਹ ਉਹ ਕਰਕੇ ਆਇਆ,
ਜਾ ਝੂਟੇ ਵੱਜ ਗਏ।
ਹਾਂ
ਕੱਲ ਇਹ ਜਾ ਕੇ ਆਇਆ ਹੋਣਾ ਕਿਤੇ ਬਾਹਰ,
ਉਹ ਕਿੱਥੇ ਲਿਆਂਦੀ ਵੀ ਗੋਟੀ ਜੱਗੇ ਤੇ?
ਗੋਟੀ ਕਾਹਨੂੰ ਮੈਂ ਉਹਦੇ ਪਰ ਚਲੇ ਗਿਆ ਤੇਰਾ ਜਿਹੜਾ ਮੋਟਰਸਾਈਕਲ ਵਾਲਾ, ਉਹ ਕੱਟੇ ਘਸ ਹੋਏ ਆ ਪੂਰੀ ਯਾਰ। ਉਹ ਗੋਟੀ ਕੇ ਘਸ
ਉਹ ਆ ਛਾਟ ਉੱਡ ਗਿਆ ਤੇਰਾ ਓਏ।
ਭਾਈ ਪੂਰੀ ਗੋਟੀ ਕੇ ਘਸ ਹੋਣੇ ਆ ਪੂਰੇ ਘਸਣੇ ਉਹ।
ਕੱਲ ਪੂਰੀ ਇਹ ਜਾ ਕੇ ਆਇਆ ਹੋਣਾ ਕਿਤੇ, ਇਹ ਗੱਡੀ ਦੇ ਮੂਹਰੇ ਆਏ ਦੇਖੋ ਆਏ ਮੱਛਰ ਮੱਛਰ ਆਏ ਮਰੇ ਪਏ,
ਹਾਂ,
ਇਹ ਗੱਡੀ ਧੋਤੀ ਵੀ ਰਹਿ ਗਈ, ਮੂਰੇ ਲਿਬੜ ਗਈ।
ਮੂਹਰੇ ਆਏ ਮੱਛਰ ਮੱਛਰ ਆਏ ਮਰੇ ਪਏ।
ਹਮਨੇ ਸਰਵੀਰ ਕਾ ਕਹਿੰਦਾ ਗੱਡੀ ਦਾ
ਕਹਿੰਦਾ ਗੱਡੀ ਬਹੁਤ ਤੇਜ਼ ਚਲਾਉਂਦਾ। ਸਰਬਜੀਤ ਮੈਨੂੰ ਬਾਈ ਪਤਾ ਕਿਆ ਕਹਿੰਦਾ, ਕਹਿੰਦਾ ਮੈਨੇ ਤਾਂ ਝੂਠ ਮੰਨਣਾ, ਕਹਿੰਦਾ ਮੈਂ ਅੱਜ ਤੱਕ ਗੱਡੀ ਦਾ ਛੇਵਾਂ ਗੇਅਰ ਨਹੀਂ ਪਾਇਆ, ਕਹਿੰਦਾ ਮੈਂ ਅੱਸੀ ਦੇ ਉੱਪਰ ਲੈ ਕੇ ਨਹੀਂ ਜਾਂਦਾ। ਮੈਂ ਕਿਹਾ ਵੀ ਪੈਣਾ ਹੀ ਸੌ ਪਰ ਆਓ,
ਜੱਤੀ ਲਈ ਕਿਹੜਾ ਮੱਛੂਏ ਗੇਰ ਚ
ਛੇਵਾਂ ਗੇਅਰ ਖੋਲ ਕੇ ਰੱਖ ਦਿਓ।
ਮੈਂ ਕਹਿੰਦਾ ਵੀ ਜਿਵੇਂ ਘਰ ਪਤਾ ਹੀ ਵੀ ਜਿਵੇਂ ਪੈਂਦਾ।
ਛੇਵਾਂ ਪੂਰੀ ਸੌ ਤੇ ਉੱਪਰ ਪੈਂਦਾ, ਸੌ ਪਾ ਖਾਸੀ ਭੱਜ ਲੈਂਦੀ ਗੱਡੀ।
ਨਹੀਂ ਨਹੀਂ, ਕਹਿੰਦਾ ਅਮਨੇ ਬਾਈ ਤਾਂ ਝੂਠ ਮੰਨਣਾ ਹੈ। ਮੈਂ ਕਿਹਾ ਨਹੀਂ ਬਾਈ, ਕਹਿੰਦਾ ਮੈਂ ਕਹਿੰਦਾ ਅੱਸੀ ਦੇ ਉੱਪਰ ਗੱਡੀ ਨਾਲ ਲੈ ਕੇ ਗਿਆ, ਕਹਿੰਦਾ ਨਾ ਛੇਵਾਂ ਗੇਅਰ ਪਾ ਕੇ ਦੇਖਿਆ ਅੱਜ ਤੱਕ।
ਹੂੰ
ਮੈਂ ਕਿਹਾ ਪੈਣਾ ਹੀ ਨਹੀਂ ਅੱਸੀ ਪਰ, ਉਹਨੇ ਹੱਸ ਕੇ ਜੇ ਮਾਰਨ ਲੱਗ ਜਾਣਾ।
ਹੂੰ।
ਬਾਈ ਕੱਲ ਮੈਂ ਗਿਆ ਬੜੇ ਪਿੰਡ ਕਹਿੰਦੇ ਨੂੰ ਗੱਡੀ ਵਾ ਹੌਲੀ ਹੌਲੀ ਲੈ ਕੇ ਜਾਂਦਾ, ਪਰ ਮੈਂ ਚਾਲੀ ਕੁ ਭਰੇ ਗਿਆ
ਹਾਂ ਇੱਕ ਮੂਹਰੇ ਇੱਕ ਲਾ ਲਾ ਬਸ,
ਤੁਹਾਡੀ
ਉਹ ਪੂਰੀ ਚਾਲੀ ਨਹੀਂ ਚਾਹ ਤਾਂ ਇੱਕ ਲਾ ਲਾ।
ਪੂਰੀ। ਬਾਈ ਐਂ ਦੱਸ, ਜਿਹੜਾ ਤੂਫਾਨੀ ਮੀਂਹ ਆਇਆ ਇਹਦਾ ਫਾਇਦਾ ਕੋਈ ਨਹੀਂ ਹੋਇਆ, ਪਾਣੀ ਤਾਂ ਲਾਉਣਾ ਪੈਣਾ ਕਣਕ ਨੂੰ,
ਹਾਂ, ਇਹਨੇ ਤਾਂ ਸਾਲੇ ਨੇ ਅੱਧਾ ਕਣਕਾਂ ਦੀ ਜੜਾਂ ਹਿਲਾਤੀ, ਹਨੇਰੀ ਬਹੁਤ ਸੀ।
ਪਾਣੀ ਤਾਂ ਲਾਉਣਾ ਪੈਣਾ।
ਪਾਣੀ ਤਾਂ ਲਾਉਣਾ ਪੈਣਾ, ਉਹ ਪਾਣੀ ਥੋੜੋ ਆ।
ਹੂੰ amana ਪੁੱਛਦਾ ਤਾਂ ਤੂੰ ਜਾਇਆ ਉਹਦੀ ਕਣਕ ਤਾਂ ਟੇਢੀ ਹੋਈ।
ਨਹੀਂ, ਠੀਕ ਹੈ, ਮਾੜੀ ਮੋਟੀ ਜਿਹੀ ਤੱਗੀਆਂ ਜਿਹੀਆਂ ਹੋ ਜਾਣੀ ਖੜੀਆਂ ਉਹ ਤਾਂ, ਉਹ ਕਿਹੜੇ ਬੱਲਾਂ ਪਈਆਂ।
ਹਾਂ ਠੀਕ ਹੈ, ਚੱਲ ਚੱਲੀ ਆਮਨੇ ਫਿਰ ਦੇਖੀਏ ਵੀ ਕਿਆ ਬਣਦਾ।
ਚੱਲ ਪਾਰਟੀ ਲਈ ਪੂਰੀ, ਚੱਲ ਯਾਰ।
ਚੱਲ ਪੂਰੀ ਪਾਲਟੀ ਕਰ ਦੂਗਾ।
ਕਾਹਦੀ ਪਾਲਟੀ ਕਰਨੀ ਤੁਸੀਂ?
ਕਿਆ ਖਾਣਾ?
ਦੋ ਲੱਤਾਂ
ਤੁਸੀਂ ਆਰਾਮ ਨਾਲ ਬਹਿ ਜਾਓ ਘਰਾਂ, ਕੰਮਕਾਰ ਕਰ ਲਓ ਕੋਈ, ਵਿਹਲੇ ਘੁੰਮੀ ਜਾਂਦੇ ਆ।
ਦੋ ਲੱਤਾਂ ਵਾਲਾ ਦੋ ਲੱਤਾਂ ਵਾਲਾ ਮੇਰੇ ਡੰਗਰ ਬੱਚੀ ਬਾਹਰ ਖੜੇ, ਮੈਂ ਪੰਜ ਵਜੇ ਤੱਕ ਵਿਹਲਾ।
ਦੋ ਲੱਤਾਂ ਵਾਲਾ, ਦੋ ਲੱਤਾਂ ਵਾਲਾ ਖਾ ਕੇ ਤੂੰ ਕੰਮ ਤਾਂ ਕਰਦਾ ਨਹੀਂ ਦੋ ਲੱਤਾਂ ਵਾਲੇ ਦਾ। ਆ ਦੇਖੀ ਦੇਖੀ ਕਿਤੇ ਉਹ ਗਿਰ ਨਾ ਜਾਵੇ
ਓਏ ਦੋਵਾਂ ਦੇਖ ਓ ਕੋਟ ਨਾ ਫੜ ਜਵੇ।
ਮੁਰਗਾ ਖਾਣਾ? ਗਰਮੀ ਹੋ ਗਈ, ਮੁਰਗਾ ਨਹੀਂ।
ਯਾਰ, ਮੁਰਗੇ ਜਿੰਨਾ ਕਿ ਤਾਂ ਰਹਿ ਗਿਆ, ਮੁਰਗੇ ਖਾ ਲਾ।
ਗਾਮਾ ਮਿਲਿਆ ਬਾਈ ਵਿਆਹ ਤੇ ਬਾਅਦ ਮਾ ਆਉਨੇ ਤਕੜਾ ਹੋ ਗਿਆ ਮਾੜਾ?
ਗਾਮਾ ਯਾਰ ਮਾੜਾ ਹੋ ਗਿਆ।
ਨਹੀਂ ਆਮੇ ਠੀਕ ਆ ਬਾਈ, ਖੁਸ਼ੀ ਹੈ ਵਿਆਹ ਕਰਾ ਕੇ?
ਠੀਕ ਆ, ਠੀਕ ਆ ਬਾਈ, ਚੱਲੀ
ਕੰਮ ਕਰ
ਨਹੀਂ ਯਾਰ ਖੁਸ਼ੀ ਕੋਈ ਨਹੀਂ, ਕਮੀਜ਼ ਦੇ ਕਿੰਨੀ ਢਿੱਲੀ ਹੋ ਗਈ ਯਾਰ।
ਜਾਂਦਾ ਬਾਈ।
ਡੋਲਾ ਡੋਲਾ ਚੌੜਾ ਹੋ ਗਿਆ। ਨਹੀਂ ਨਹੀਂ ਗਾਮੇ ਕੰਮ ਕਰ ਮਿਲੀ ਜਾਂਦਾ, ਹੈਗੀ ਕਿਰਪਾ ਬਾਬੇ ਦੀ, ਬਸ ਠੀਕ ਹੈ।
ਕਮੀਜ਼ ਅਸੀਂ ਪਹਿਲਾਂ ਤਾਂ ਖੁੱਲੀ ਪਾਈ ਆ। ਚੱਲੀ ਜਾਂਦਾ ਬਾਈ। ਹਾਂ,
ਹੋਰ ਪਾਰਟੀ ਕਰ ਕਰਨੀ ਹੈ?
ਵਧੀਆ ਬਾਈ। ਜਦ ਕਹੂੰਗਾ।
ਪਾਰਟੀ ਲੈਣੀ।
ਉਹ ਇੱਧਰ ਆ ਦੇਖ ਬਾਈ।
ਹਾਂ ਕਿਆ ਕਹਿੰਦਾ?
ਨਹੀਂ ਨਹੀਂ, ਸਾਡਾ
ਤੇਰੇ ਭੁਲੇਖੇ ਮੈਨੂੰ ਫੋਨ ਲਾਈ ਜਾਂਦਾ ਤਾ।
ਹਾਂ ਇਹ ਬਾਈ ਨੂੰ ਸ਼ੌਂਕ ਆ ਡੰਗਰ ਬੱਛੇ ਦਾ। ਤੈਨੂੰ ਕੰਮ ਕਰਾ ਸ਼ੌਂਕ ਹੈ?
ਬਾਈ ਇਹਨੂੰ ਘੋੜੀਆਂ ਦਾ ਇਹਨੂੰ।
ਐ ਤੈਨੂੰ ਦੱਸ
ਮੈਨੂੰ ਮੈਨੂੰ ਤਾਂ ਸਾਰੇ ਸ਼ੌਂਕ ਆ ਬਾਈ।
ਗਾਮੇ ਬਾਲ ਝੜਨ ਲੱਗ ਗਏ ਯਾਰ, ਬੈਲਟ ਕਰਦੇ ਮਾੜੇ ਜੇ।
ਗਾਮੇ ਮੇਰੇ ਪੱਕਾ ਇਲਾਜ ਕਰਦੇ ਯਾਰ, ਇਹਦੇ ਵਾਲ ਝੜਨ ਲੱਗ ਗਏ।
ਇਹ ਨਕਲੀ ਲਿਆ ਕੇ ਲਾ ਦੇਣੇ ਬਸ ਆਪਣੇ।
ਟੋਪੀ ਹੀ ਮਿਲਦੀ ਜਿਹੜੀ ਉਹ ਲਾ ਲੈਣੀ।
ਨਹੀਂ
ਬਾਈ ਗਾਮੇ ਨੇ ਵਿਆਹ ਕਰਾ ਲਿਆ, ਹੁਣ ਗੱਲਾਂ ਆਉਂਦੀਆਂ, ਵਿਹਲਾ ਬਹਿੰਦਾ ਟੌਰ ਕੇ ਨਜ਼ਾਰੇ ਲੈਂਦਾ।
ਗਾਮੇ ਤੇਰੇ ਵਿ- ਤੇਰੇ ਵਿਆਹ ਤੇ ਬਾਅਦ ਬਾਲ ਝੜਨ ਲੱਗੇ ਮੇਰੇ, ਤੈਂ ਕਿਆ ਲਾਤਾ ਉਧਰ ਰਾਤ ਨੂੰ ਵਿਆਹ 'ਚ?
ਲਓ ਜੀ ਬਾਈ, ਡੈਰੀ ਪਿੱਛੇ ਖੇਤਾਂ ਕੰਨੀ ਗੇੜਾ ਮਾਰਨ ਆਏ ਆ ਬਾਈ। ਆ ਕਣਕ ਲੇਟ ਬੀਜੀ ਦੀ ਆਪਾਂ ਨੇ, ਜਿਹੜੀ ਡੈਰੀ ਪਿੱਛੇ ਬੀਜੀ ਦੀ। ਇੱਥੇ ਬਾਈ ਜੈਸਮੀਨ ਦਾ ਵਿਆਹ ਹੋਇਆ ਦਾ, ਟੈਂਟ ਲਾਇਆ ਦਾ। ਕਣਕ ਬੀਜੀ ਦੀ ਲੇਟ ਬਾਈ, ਇੱਥੇ ਸਪਰੇਅ ਨਹੀਂ ਕਰ ਹੋਈ ਜਿਹੜੀ ਆਪਣੀ ਗੁੱਲੀ ਡੰਡੇ ਵਾਲੀ ਹੁੰਦੀ ਹੈ, ਤੇ ਜਿਹੜੀ ਆਪਾਂ ਨੇ ਸਪਰੇਅ ਦੀ ਨਾ ਹੋਈ ਉਹਦੀ ਵਜ੍ਹਾ ਕਰਕੇ ਬਾਈ ਉਰੇ ਕਹਿਣ ਦਾ ਭਾਵ ਐਟਮਾਂ ਬਹੁਤ ਹੋ ਗਈਆਂ ਬਾਈ ਵਿੱਚ, ਕੱਖ ਵੀ ਹੋ ਗਿਆ, ਗੁੱਲੀ ਡੰਡਾ ਵੀ ਹੋ ਗਿਆ। ਆਪਾਂ ਨੂੰ ਐਂ ਦਾ ਵੀ ਚੱਲ ਜੇ ਲੇਟ ਬੀਜੀਏ ਕੁਛ ਨਹੀਂ ਹੋਣਾ, ਬਾਈ ਤੰਗ ਕਰ ਲਿਆ ਇਹਨੇ। ਬਾਪੂ ਉਹਨੂੰ ਰੋਜ਼ ਉਰੇ ਤੇ ਗੁੱਲੀ ਡੰਡਾ ਪੜਦੇ ਬਾਈ, ਕਿੰਨਾ ਹੀ ਕੱਢ ਲਿਆ, ਫੇਰ ਨਿਕਲੀ ਜਾਂਦਾ, ਹੋਰ ਐਟਮਾਂ ਬਹੁਤ ਹੋ ਗਈਆਂ। ਦੂਏ ਖੇਤਾਂ 'ਮਾ ਬਾਈ ਆਪਾਂ ਨੇ ਸਪਰੇਅ ਕਰਤੀ ਤੀ, ਉੱਥੇ ਨਜ਼ਾਰੇ ਲੱਤੇ ਆ, ਪੂਰੇ ਨਜ਼ਾਰੇ ਆ ਹੁਣ ਵੀ। ਆਹ ਖੇਤ 'ਚ ਬਾਈ ਇੰਨਾ ਕੱਖ ਹੋ ਗਿਆ, ਖੰਡੀ ਖੁੰਡੀ ਹੋ ਗਈ ਆ, ਦੇਖ ਲਓ ਤੁਸੀਂ ਵੀ ਕਣਕ ਦੇ ਵਿੱਚ। ਉਹੀ ਠੀਕ ਆ ਬਾਈ ਜਿਹੜੀ ਆਪਾਂ ਨੇ ਅਬਕੀ ਰਾਤ ਤੇ ਨਾਲ ਬੰਕਰ ਪਾਇਆ ਤਾਂ ਬਾਈ ਜਿੱਥੇ ਹੋ ਗਈ ਉਹ ਚੀਜ਼ ਦੇ ਨਜ਼ਾਰੇ ਆ, ਮੁੜ ਕੇ ਕੋਈ ਕੱਖ ਨਹੀਂ, ਕੋਈ ਕੁਛ ਨਹੀਂ, ਐਨ ਇੱਕ ਨੰਬਰ ਕੰਮ ਉਹਦਾ ਬਾਈ। ਬਾਕੀ ਬਾਈ ਆ ਧਨੀਆ ਧੁਨੀਆ ਲੈ ਪਿਆ, ਇਹ ਵੀ ਵਧੀਆ ਹੋਏ ਪਏ ਹਨ। ਪਾਲਕ ਬਾਕੀ ਮੂਲੀਆਂ ਮਾਲੀਆਂ ਦਾ ਬਾਈ ਐਤਕੀ ਘੱਟੇ ਵੱਟ ਹੋਈਆਂ, ਖਾਧੀਆਂ ਹੈ ਨਹੀਂ ਇਹ, ਬਸ ਡੰਗਰਾਂ ਡੁੰਗਰਾਂ ਦੇ ਕੰਮ ਆਈਆਂ ਫਿਰ ਰਾਜੂ ਬਾਈ ਜਾਂ ਹੋਰ। ਆ ਦੇਖੋ ਕਿਹੜੇ ਹਿਸਾਬ ਨਾਲ ਹੋਈਆਂ ਪਈਆਂ ਇਹ ਬਾਈ, ਡੌਲਾਂ ਭਲਾਈਆਂ ਨੇ ਮੂਲੀਆਂ ਵੱਟਾਂ ਬਣਾ ਕੇ। ਬਾਕੀ ਲਸਣ ਆਹ ਇਹ ਵੀ ਵੱਟਾਂ ਪਰ ਲਾਇਆ ਪਿਆ, ਗੜਾਈ ਕਰਤੀ ਦੀ ਆਪਾਂ ਨੇ, ਦੇਖ ਸਕਦੇ ਤੁਸੀਂ। ਇਹ ਵੀ ਐਨ ਵਧੀਆ ਹੋ ਗਿਆ ਬਾਈ। ਪਹਿਲਾਂ ਮਾੜਾ ਜਿਹਾ ਤਾਂ ਗੜਾਈ ਕਰਕੇ ਆਪਾਂ ਨੇ ਡਾਇਆ ਪਾਤਾ ਇਹ ਚ, ਹੋਰ ਦੋ ਤਿੰਨ ਆਈਟਮਾਂ ਪਾਤੀ ਦੀ, ਉਹਦੇ ਕਰਕੇ ਹੋ ਗਿਆ। ਨਹੀਂ ਤਾਂ ਇੱਕ ਵਾਰ ਯਾਰ ਬਾਈ ਇਹ ਡਾਊਨ ਜਿਹਾ ਹੋ ਗਿਆ ਤਾਂ ਮਾਲ ਪੱਤਾ ਪਾਇਆ, ਫਿਰ ਇਹ ਕਿਹੜਾ ਜਿਹਾ ਹੋਇਆ ਹੁਣ।
ਆਹ ਡੋਲ ਪਰ ਵੀ ਮੂਲੀਆਂ ਲਾਈਆਂ ਵੇ ਦੀਆਂ, ਇਹ ਵੀ ਦੇਖੋ। ਕਣਕ ਬਾਈ ਇਹ ਲੇਟ ਬੀਜੀ ਦੀ, ਅੱਠ ਸੌ ਉਣਹੱਤਰ ਤੇ ਉਨੱਤੀ ਸਤਾਹਠ ਮਿਕਸ ਬੀਜ ਹੈ। ਹੋਈ ਬਹੁਤ ਟੌਪ ਦੀ ਹੈ, ਪਰ ਥੋੜ੍ਹਾ ਜਿਹਾ ਕੱਖ ਤੇ ਗੁੱਲੀ ਡੰਡਾ ਹੋ ਗਿਆ, ਬਾਕੀ ਕੋਈ ਫਰਕ ਨਹੀਂ, ਐਨ ਓਕੇ ਹੈ। ਨਾਲੇ ਕਿੰਨੀ ਲੇਟ ਬੀਜੀ ਆ ਬਾਈ, ਐਨ ਬੰਬ ਕਣਕ ਹੋਈ ਆ ਉਦਾਂ। ਖੇਤ ਪੂਰਾ ਭਰ ਗਿਆ ਆ। ਨੇਤਰ ਬਾਈ ਇਹਨਾਂ ਨੇ ਬਾਈ ਦੋ ਦੋ ਕੁ ਦਿਨ ਬਾਅਦ ਚ ਬੀਜੀ ਦੀ, ਇਹ ਪਤਾ ਨਹੀਂ ਕਿਹੜਾ ਬੀਜ ਆ। ਆਹ ਸਾਈਡ ਆਪਣੇ ਵਾਲੀ ਬਾਈ, ਆਹ ਸਾਈਡ ਲੇਟ ਬੀਜੀ ਤੀ ਜਿਹੜੀ, ਉਹ ਨੇਤਰ ਬਾਈ ਨਾਲ ਹੀ। ਉਹ ਪੈ ਜਾਂਦੀ ਬਾਈ ਡੈਰੀ ਸਰਕਾਰੀ, ਉਹਦੇ ਨਾਲੇ ਰਸਤਾ ਘੁੰਮਦਾ ਬਾਈ ਜਿਹੜਾ ਆਪਣੀ ਮੋਟਰ ਕੋਲੋਂ ਆਉਂਦਾ ਹੈ। ਸਰਕਾਰੀ ਡੈਰੀ ਦੇ ਬੈਕ ਸਾਈਡ ਘੁੰਮ ਕੇ ਆਹ ਮੋਟਰ ਪੈ ਜਾਂਦੀ ਆਪਣੇ ਵਾਲੀ। ਜਿਹੜੀ ਸਾਹਮਣੇ ਵਾਲੀ ਪਈ ਆ ਬਾਈ ਸਿੱਧੀ, ਇਹ ਜੱਗੇ ਦੇ ਘਰ ਕੰਨੀ ਲੰਘ ਜਾਂਦੀ ਆ, ਇਹ ਸੁਰਤਾ ਬਣ ਲੱਗ ਜਾਂਦੀ ਜਾ ਕੇ ਸਾਹਮਣੇ ਜਾਂਦੀ ਸਿੱਧੀ। ਬਾਕੀ ਬਾਈ ਆਹ ਮੋਟਰਸਾਈਕਲ ਦੇ ਵੀ ਨਜ਼ਾਰੇ ਆ, ਸਲਫ ਮਾਰੋ ਆਪਣਾ ਜਿੱਧਰ ਮਰਜ਼ੀ ਨੂੰ ਲੈ ਜਾਓ, ਤੇਲ ਤਾਂ ਕਹਿੰਦੇ ਖਾਂਦਾ ਹੀ ਨਹੀਂ ਹੈਗਾ, ਜਿੰਨਾ ਮਰਜ਼ੀ ਦੱਬ ਰੱਖੋ ਬਾਈ ਇਹਨੂੰ। ਐਵਰੇਜ ਬਹੁਤ ਹੈ ਮੋਟਰਸਾਈਕਲ ਦੀ, ਐਵਰੇਜ ਵਾਲੇ ਬਾਈ ਨੇ ਵੱਟ ਕੱਢੇ ਵੇ ਆ ਮੋਟਰਸਾਈਕਲ ਨੇ। ਲਓ ਜੀ ਬਾਈ ਸ਼ਾਮ ਦਾ ਟਾਈਮ ਹੋ ਗਿਆ ਤੇ ਆਪਾਂ ਗਏ ਤੇ ਰੋਪੜ, ਰੋਪੜ ਵਾਲਾ ਆਪਣਾ ਵੀ ਜਿਹੜਾ ਕੰਮ ਕਰਾਉਣ ਵਾਲਾ ਦਾ ਕੰਮ ਹੋ ਗਿਆ। ਤੇ ਜਿਹੜਾ ਛੋਟਾ amana ਬਾਈ ਉਹਦਾ ਗੰਜ ਕਢਾਇਆ, ਵਾਲ ਕਰਾਇਆ ਕਲੀਅਰ। ਕਹਿੰਦਾ ਖੰਨੇ ਕੋਈ ਦਵਾਈ ਲਾਉਂਦੇ ਵਾਲਾਂ ਦੀ, ਉੱਥੇ ਦਵਾਈ ਲਵਾ ਕੇ ਆਉਣੀ ਹੈ। ਅਮਨੇ ਨੇ ਵੀ ਲਵਾ ਕੇ ਆਉਣੀ ਹੈ ਬਾਈ, ਦੋਹੇ ਅਮਨੇ ਸਿੰਧੂ, ਪਤਾ ਨਹੀਂ ਸ਼ਨੀਵਾਰ ਨੂੰ ਲਾਉਂਦੇ, ਪਤਾ ਨਹੀਂ ਐਤਵਾਰ ਨੂੰ, ਉੱਥੇ ਵੀ ਬਾਈ ਟੂਰ ਕੱਢ ਕੇ ਆਉਣਾ ਹੈ। ਇੱਕ ਤਰ੍ਹਾਂ ਦਾ ਬਹਾਨਾ ਹੀ ਹੈ, ਬਾਕੀ ਲਾਈ ਜਾਂਦਾ ਵਾਲ ਆ ਵੀ ਜਾਂਦੇ, ਝੜ ਵੀ ਜਾਂਦੇ ਆ। ਉਹ ਵੀ ਤੁਹਾਨੂੰ ਦਿਖਾ ਕੇ ਲਿਆਉਂਗੇ ਬਾਈ, ਖੰਨੇ ਸ਼ਹਿਰ ਜਾ ਕੇ ਆਉਣਾ। ਬਾਕੀ ਦੇਖੋ ਬਾਈ ਸ਼ਾਮ ਦਾ ਵਿਊ, ਸਾਹਮਣੇ ਪਿੰਡ ਭੈਣੀ ਤੇ ਆਹ ਸਾਡੇ ਪਿੰਡ ਆਪਣਾ। ਐਨ ਬਾਈ ਸੋਲਾਂ ਡਿਗਰੀ ਤੇ ਵੀ ਥੱਲੇ ਵਾਲਾ ਕੰਮ ਹੋਇਆ ਵਾ ਵੀ, ਐਨ ਮਹਿਸੂਸ ਹੁੰਦੀ ਵੀ ਠੰਡ ਹੈਗੀ ਆ। ਦਿਨ ਮਾ ਬਾਈ ਅੱਗ ਪੈਂਦੀ ਆ, ਆਹ ਟਾਈਮ ਆ ਕੇ ਮੌਸਮ ਵਧੀਆ ਹੋ ਜਾਂਦਾ ਐਨ। ਬਾਕੀ ਬਾਈ ਮੋਟਰ 'ਤੇ ਹੁਣ ਫੇਰ ਦੁਬਾਰਾ ਤੇ ਗੇੜਾ ਜਿਹਾ ਮਾਰਨ ਆਏ ਤੇ ਚੱਲਦੇ ਹੁਣ ਘਰ ਨੂੰ। ਲਓ ਜੀ ਬਾਈ ਘਰ ਪਹੁੰਚ ਗਏ ਤੇ ਤੇ ਮੋਟਰਸਾਈਕਲ ਲਾਤਾ ਆਪਾਂ ਨੇ ਟਿਕਾਣੇ ਅੰਦਰ। ਤੇ ਨਿਆਣਿਆਂ ਨੇ ਸਾਈਕਲ ਹੀ ਲਾਏ ਬਾਈ, ਪਹਿਲਾਂ ਤਾਂ ਸਾਈਕਲ ਲਾਈਏ ਅੰਦਰ ਦੋਹੇ, ਫਿਰ ਸ਼ਟਰ ਲੱਗ ਜਾਂਦਾ ਬਾਈ ਰਾਤ ਨੂੰ। ਇੱਕ ਮੋਟਰਸਾਈਕਲ ਦੂਆ ਵੀਰ ਲੈ ਕੇ ਗਿਆ ਤੇ ਹਾਂ ਬਾਈ ਜਸ਼ਨ ਵਾਲੀ ਸਾਈਕਲ ਹੀ ਜਾਊਂਗਾ। ਆ ਛੋਟਾ ਪੰਮੂ ਵਾਲਾ।
ਨਾ ਇੱਕ ਵਾਰ ਟਿਕਾਣੇ ਲੱਗ ਗਏ ਬਾਈ, ਬਾਕੀ ਦੂਆ ਮੋਟਰਸਾਈਕਲ ਆਏ ਤੇ ਸ਼ਟਰ ਲੱਗ ਜਾਣਾ। ਫੌਜਾਂ ਰਹਾਉਂਦੇ ਤੁਹਾਨੂੰ, ਫੌਜਾਂ ਦਾ ਕੰਮ ਇੱਕ ਹੈ ਟੀਵੀ ਬਸ, ਟੀਵੀ ਟੀਵੀ ਟੀਵੀ। ਹਾਂਜੀ ਬਾਈ, ਕੀ ਚੱਲਦਾ ਏ?
ਟੀਵੀ।
ਟੀਵੀ ਬਸ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬੁਲਾਓ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇੰਨਾ ਟੀਵੀ ਕਾਹਦੇ ਯਾਰ?
ਇੰਨਾ ਨਹੀਂ, ਹੁਣੇ ਤਾਂ ਆਏ ਆ ਟਿਊਸ਼ਨ ਤੇ।
ਲੈ ਅੱਧੀ ਰਾਤ ਹੋ ਗਈ, ਹੁਣ ਟਿਊਸ਼ਨ ਤੇ ਆਏ ਆ।
ਹੁਣੇ ਆਏ ਆ ਛੇ ਵਜੇ।
ਆ ਦੇ ਲੈ ਕਿੰਨਾ ਮੋਟੂ ਟੀਵੀ ਲੈ, ਇੰਨਾ ਟੀਵੀ ਨਹੀਂ ਦੇਖੀਦਾ ਹੁੰਦਾ, ਅੱਖਾਂ ਖਰਾਬ ਹੋ ਜਾਣੀਆਂ। ਹਾਂ ਪੰਮੂ ਬੰਦ ਕਰ ਦੇਵਾਂ?
ਦੇਖ। ਨਹੀਂ।
ਲੈ ਯਾਰ ਕਰ ਦੇ ਇੱਥੇ ਬੰਦ। ਹਾਂ ਬੰਦ ਨਹੀਂ ਕਰਨਾ ਕਹਿੰਦਾ। ਆ ਦੇਖੋ ਬਾਈ, ਵਾਈਫਾਈ ਦੇ ਨਜ਼ਾਰੇ ਪੂਰੇ ਦੱਬ ਕੇ ਲੰਦੇ ਆ। ਮੈਂ ਕਹਿੰਦਾ ਦੋ ਚਾਰ ਜੀਬੀ ਤਾਂ ਬਾਈ ਇਹੀ ਫੂਕਦੇ ਰੋਜ਼ ਦੀ।